ਸਰਦਾਰ manjitsingh ਜੀ ਕਰਿਆਨੇ ਵਾਲੇ, ਸਰਦਾਰ ਫੂਲਾ ਸਿੰਘ ਜੀ, ਹਰਜਿੰਦਰ ਸਿੰਘ ਜੀ, ਗੁਰਪ੍ਰੀਤ ਲਾਲ ਜੀ ਤੇ ਸਾਡੇ ਬਲਾਕ ਪ੍ਰਧਾਨ ਵਿਨੋਦ ਕੁਮਾਰ ਖੰਨਾ ਜੀ, ਸਰਦਾਰ ਗੁਰਵਿੰਦਰ ਸਿੰਘ ਜੀ ਸਰਪੰਚ ਸਾਹਿਬ ਤੇ ਹੋਰ ਵੀ ਦਰਜਾ ਬਦਰਜਾ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਜਿੰਨੇ ਵੀ ਸਾਥੀ ਹੈ, ਤੁਸੀਂ ਸਾਰੇ ਮੇਰੇ ਤੇ ਸਿਰ ਦਾ ਤਾਜ ਹੋ। ਤੁਹਾਡਾ ਸਾਰਿਆਂ ਦਾ ਚੱਲ ਕੇ ਆਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਸਾਰਿਆਂ ਨੂੰ ਹੀ ਮੈਂ ਜਾਣਦਾ ਤੇ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਕਿਉਂਕਿ ਮੇਰਾ ਵੀ ਬਚਪਨ ਇੱਥੇ ਲੰਘਿਆ patti 'ਚ ਹੀ। ਉਹਦੇ ਬਾਅਦ ਆੜ੍ਹਤ ਦਾ ਕਾਰੋਬਾਰ ਮੈਂ ਤੁਹਾਡੇ ਲਾਗੇ ਇੱਥੇ ਕਰਦਾ ਤੇ ਸਾਰਿਆਂ ਨਾਲ ਮੇਰਾ ਪਿਆਰ ਆ। ਤੁਹਾਡੇ 14 ਵਾਰਡ ਵਾਲੇ ਜਿੰਨੇ ਵੀ ਇੱਥੇ ਮੋਹਤਬਰ ਸਾਥੀ ਬੈਠੇ ਆ, ਭੈਣੋ ਤੇ ਭਰਾਵੋ, ਤੁਹਾਨੂੰ ਵੀ ਪਤਾ ਵੀ ਇਲੈਕਸ਼ਨ ਦਾ ਦੌਰ ਆ। ਮੈਂ ਤੁਹਾਨੂੰ ਵੋਟਾਂ ਦੀ ਅਪੀਲ ਕਰਨ ਲਈ ਆਇਆ ਤੇ ਬੜੀ ਵੱਡੀ ਪ੍ਰਮਾਤਮਾ ਨੇ ਕਿਰਪਾ ਕੀਤੀ ਆ patti ਸ਼ਹਿਰ ਤੇ। 1947 ਤੋਂ ਪਹਿਲਾਂ ਦੇਸ਼ ਤੇ ਆਜ਼ਾਦੀ ਤੋਂ ਪਹਿਲਾਂ ਰਾਜਾ ਮਹਾਰਾਜਿਆਂ ਦਾ ਰਾਜ ਸੀ, ਉਦੋਂ ਪਹਿਲਾਂ ਵੋਟਾਂ ਨਹੀਂ ਸੀ ਪੈਂਦੀਆਂ। ਉਹ ਹੀ ਰਾਜੇ ਮਹਾਰਾਜੇ ਪਿਤਾ ਪੁਰਖੀ ਤੁਰੇ ਆਉਂਦੇ ਸੀ, ਜਾਂ ਮੁਗਲਾਂ ਨੇ ਮੁੜ ਕੇ ਰਾਜ ਕੀਤਾ, ਉਹਦੇ ਬਾਅਦ ਅੰਗਰੇਜ਼ਾਂ ਨੇ ਰਾਜ ਕੀਤਾ। 1947 ਚ ਆਪਣਾ ਦੇਸ਼ ਸਰਦਾਰ ਭਗਤ ਸਿੰਘ ਹੋਣਾਂ ਨੇ, ਸ਼ਹੀਦ ਆਜ਼ਮ ਊਧਮ ਸਿੰਘ ਹੋਣਾਂ ਨੇ, ਕਰਤਾਰ ਸਿੰਘ ਸਰਾਭੇ ਹੋਣਾਂ ਨੇ, ਸ਼ਹੀਦ ਸੁਖਦੇਵ, ਸ਼ਹੀਦ ਰਾਜਗੁਰੂ ਹੋਣਾਂ ਨੇ ਤਾਂ ਹੀ ਆਜ਼ਾਦੀ ਲਈ ਵੀ ਵੋਟਾਂ ਪੈ ਕੇ ਐਮਐਲਏ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੇ ਐਮਪੀ ਵੋਟਾਂ ਪੈ ਕੇ ਚੁਣੇ ਜਾਣੇ ਚਾਹੀਦੇ ਆ। ਵੋਟਾਂ ਨਾਲ ਚੁਣਿਆ ਨੁਮਾਇੰਦਾ ਹੀ ਸਾਡਾ ਦੇਸ਼ ਚਲਾਵੇ। ਤੇ ਸਾਧ ਸੰਗਤ ਲੈ ਕੇ ਅੱਜ ਤੱਕ ਆਪਣੇ ਸ਼ਹਿਰ ਦਾ ਅੱਜ ਤੱਕ ਕੋਈ ਮੰਤਰੀ ਨਹੀਂ ਬਣਿਆ, ਐਮਐਲਏ ਬਣਦੇ ਰਹੇ ਆ। ਪਹਿਲਾਂ ਜਥੇਦਾਰ ਨਿਰੰਜਨ ਸਿੰਘ ਐਮਐਲਏ ਬਣੇ ਤੇ ਮੁੜ ਕੇ ਗੁਰਦੀਪ ਸਿੰਘ ਸ਼ਹੀਦ ਇੱਕ ਐਮਐਲਏ ਬਣੇ, ਮੰਤਰੀ ਕੋਈ ਨਹੀਂ ਬਣਿਆ। ਬਾਬੇ ਨਾਨਕ ਨੇ ਕਿਰਪਾ ਕੀਤੀ, ਆਪਾਂ ਨੂੰ ਐਮਐਲਏ ਵੀ ਬਣਾਇਆ ਤੇ ਮੰਤਰੀ ਵੀ ਬਣਾਇਆ। ਮੰਤਰੀ ਵੀ ਵੱਡੀਆਂ ਵੱਡੀਆਂ ਵਜ਼ੀਰੀਆਂ ਆਈਆਂ, ਵੱਡੇ ਵੱਡੇ ਮਹਿਕਮੇ ਆਏ, ਟਰਾਂਸਪੋਰਟ, ਪੰਚਾਇਤ, ਫੂਡ ਪ੍ਰੋਸੈਸਿੰਗ, ਪਸ਼ੂ ਪਾਲਣ, ਹੋਰ ਕਈ ਮਹਿਕਮੇ ਆਏ। ਤੇ ਨਹੀਂ ਤੇ ਵੱਡੇ ਵੱਡੇ ਮੰਤਰੀਆਂ ਕੋਲ ਇੱਕ ਇੱਕ ਮਹਿਕਮਾ ਦਾ ਤਿੰਨ ਤਿੰਨ ਚਾਰ ਚਾਰ ਵਾਰ ਜਿੱਤੇ ਹੋਣਾ ਐਮਐਲਏ ਤੇ ਫੇਰ ਜਾ ਕੇ ਵਜ਼ੀਰ ਬਣਾਉਣਾ ਤੇ ਇੱਕ ਮਹਿਕਮਾ ਮਿਲਣਾ। ਬੜਾ ਵੱਡਾ ਮਾਣ ਦਿੱਤਾ ਆਪਾਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ bhagwant ਸਿੰਘ ਮਾਨ ਨੇ। ਤੇ ਹੁਣ ਸਾਧ ਸੰਗਤ, patti ਸ਼ਹਿਰ ਦਾ, patti ਹਲਕੇ ਦਾ ਅੱਜ ਤੱਕ ਕੋਈ ਮੈਂਬਰ ਪਾਰਲੀਮੈਂਟ ਨਹੀਂ ਬਣਿਆ ਤੇ ਪ੍ਰਮਾਤਮਾ ਨੇ ਬੜੀ ਵੱਡੀ ਕਿਰਪਾ ਕੀਤੀ, ਆਪਾਂ ਨੂੰ ਜਿਹੜਾ ਮਾਣ ਦਿੱਤਾ patti ਸ਼ਹਿਰ ਨੂੰ, patti ਇਲਾਕੇ ਨੂੰ, ਇਹ ਵੀ ਬੜੀ ਵੱਡੀ ਪੱਗ ਆ ਮੈਂਬਰ ਪਾਰਲੀਮੈਂਟ ਬਣਨਾ। ਪੰਜਾਬ 'ਚ ਸਰਕਾਰ ਸਰਦਾਰ bhagwant ਸਿੰਘ ਮਾਨ ਦੀ, aam ਆਦਮੀ ਪਾਰਟੀ ਦੀ ਆ, ਤੁਹਾਡੀ ਸਾਰਿਆਂ ਦੀ ਆ। ਤੇ ਸਾਧ ਸੰਗਤ, ਜਦੋਂ ਮੈਂਬਰ ਪਾਰਲੀਮੈਂਟ ਵੀ ਤੁਹਾਡਾ ਬਣ ਗਿਆ, ਸਰਕਾਰ ਨੇ ਤੇ ਕੰਮ ਕਰਨੇ ਹੀ ਕਰਨੇ ਆ। ਕੇਂਦਰ ਚੋਂ 5 ਕਰੋੜ ਰੁਪਈਆ ਅਖਤਿਆਰੀ ਫੰਡ ਆ ਐਮਪੀ ਦਾ, ਉਹ ਵੀ ਪੈਸੇ ਲੱਗਣੇ ਆ। ਤੇ ਸੈਂਟਰ 'ਚ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਪਈ ਆ। ਇੰਡੀਆ ਗੱਠਜੋੜ ਦੀ ਸਰਕਾਰ ਬਣ ਗਈ ਤੇ ਭਾਵੇਂ ਆਪਾਂ ਆਪਦੇ ਹਲਕੇ ਲਈ 100 ਕਰੋੜ ਸਾਲ ਦਾ ਲੈ ਆਈਏ, ਜਿੰਨੇ ਮਰਜ਼ੀ ਪੈਸੇ ਲੈ ਆਈਏ। ਤੇ ਨਾਲ ਇਹ ਇਲੈਕਸ਼ਨ ਕੱਲੀ ਮੇਰੀ ਨਾ ਸਮਝਿਓ, 14 ਵਾਰਡ ਵਾਲਿਓ, ਜਿੰਨੇ ਵੀ ਮੋਤਬਰ ਮੇਰੇ ਭੈਣ ਭਰਾ ਆਏ ਆ, ਸਾਧ ਸੰਗਤ ਜੀ, ਇਹ ਇਲੈਕਸ਼ਨ ਸਾਰੇ patti ਹਲਕੇ ਦੀ, patti ਸ਼ਹਿਰ ਦੀ ਆ, ਕਿਉਂਕਿ ਕੋਈ ਹੈਗਾ ਜੀਰੇ ਦਾ ਜਿਹੜਾ ਕੋਈ ਖਲੋਤਾ ਉਮੀਦਵਾਰ, ਤੇ ਕੋਈ ਹੈਗਾ ਵਲਟੋਹੇ ਦਾ, ਤੇ ਕਿਸੇ ਦਾ ਪਤਾ ਹੀ ਨਹੀਂ ਕੋਈ ਕਿੱਥੋਂ ਦਾ। ਮੈਂ ਤੇ patti ਦਾ ਤੇ ਤੁਹਾਡਾ ਵੈਸੇ ਹੀ ਮਾਣ ਵਾਧਾ। ਜੇ ਕਿਸੇ ਭੈਣ ਭਰਾ ਦਾ ਕੋਈ ਕੰਮ ਮੈਂ ਨਾ ਵੀ ਕਰਾਂ ਤਾਂ ਵੀ ਤੁਹਾਡਾ ਰੁਤਬਾ, ਤੁਹਾਡਾ ਮਾਣ, ਤੁਹਾਡੇ ਰਿਸ਼ਤੇਦਾਰ, ਜਦੋਂ ਆਪਾਂ ਮੰਤਰੀ ਹਾਂ ਉਦੋਂ ਕਹਿ ਦਿੰਦੇ ਸੀ ਵੀ ਤੁਹਾਡਾ ਮੰਤਰੀ, ਤੁਸੀਂ ਮੰਤਰੀ, ਕਹਿੰਦੇ ਸੀ ਕਿ ਨਹੀਂ ਕਹਿੰਦੇ? ਤੁਹਾਡੇ ਰਿਸ਼ਤੇਦਾਰ ਹੀ ਕਹਿ ਦਿੰਦੇ ਸੀ ਵੀ ਯਾਰ ਲਾਲਜੀਤ ਭੁੱਲਰ ਤੁਹਾਡਾ, ਭਾਵੇਂ ਮੇਰੇ ਕੋਈ ਮੱਥੇ ਵੀ ਨਾ ਲੱਗਾ ਹੋਵੇ, ਪਰ ਇਹ ਗੱਲ ਹੈਗੀ ਆ, ਜੇ ਕੋਈ ਵੀ ਕਰੋ ਜੀ ਕੰਮ, ਇਹ ਮੇਰੇ ਭੈਣ ਭਰਾ, ਤੇ ਕਦੀ ਮੈਂ ਵੀ ਨਹੀਂ ਕਿਹਾ ਵੀ ਇਹ ਸਾਡੇ ਵੋਟਰ ਆ ਜਾਂ ਸਾਡੇ ਸ਼ਹਿਰ ਦੇ ਰਹਿਣ ਵਾਲੇ ਆ। ਜਿਹੜੇ ਭੈਣ ਭਰਾ ਦਾ ਫੋਨ ਕੀਤਾ, ਮੈਂ ਇਹੋ ਕਿਹਾ ਵੀ ਇਹ ਮੇਰੇ ਆਪਦੇ ਪਰਿਵਾਰ ਦੇ ਜੀ ਆ, ਮੇਰੇ ਸਗੇ ਸੋਧਰੇ ਆ, ਇਹਨਾਂ ਦਾ ਕੰਮ ਕਰਕੇ ਤੋਰਨਾ, ਇਹ ਮੇਰੇ ਆਪਦੇ ਆ, ਤੇ ਚਾਹ ਪਿਆ ਕੇ ਭੇਜਣਾ ਜੀ। ਤਾਂ ਹੀ ਕਹੀਦਾ ਵੀ ਮੈਂ ਤੁਹਾਡੇ ਸ਼ਹਿਰ ਦਾ ਤੇ ਤੁਸੀਂ ਮੇਰੇ ਹੋ ਤੇ ਮੈਂ ਤੁਹਾਡਾ। ਤੇ ਸਾਧ ਸੰਗਤ, ਬੇਨਤੀ ਇਹ ਆ, ਹੁਣ ਤੇ ਸ਼ਹਿਰ ਵਾਲਿਆਂ ਨੂੰ ਇਹ ਚਾਹੀਦਾ ਵੀ ਇੱਕ ਵੀ ਵੋਟ ਅਕਾਲੀ, ਕਾਂਗਰਸੀ, ਬੀਜੇਪੀ ਜਾਂ ਕੋਈ ਆਜ਼ਾਦ ਉਮੀਦਵਾਰ ਖਲੋਤਾ, ਕਿਸੇ ਨੂੰ ਇੱਕ ਵੋਟ ਨਾ ਪਵੇ, ਕਿਉਂਕਿ ਇਹ ਇਲੈਕਸ਼ਨ ਕੱਲੀ ਮੇਰੀ ਨਹੀਂ। patti ਦੇ ਉੱਥੇ ਤੇ ਤੁਸੀਂ ਤੁਰ ਕੇ ਚੱਲ ਜਾਓਗੇ ਮੇਰੇ ਕੋਲ ਘਰੇ, ਤੇ ਮੈਨੂੰ ਕੰਮ ਵੀ ਕਰਨਾ ਪੈਣਾ, ਬੂਹਾ ਵੀ ਖੁੱਲ੍ਹਾ ਹੀ ਮਿਲਣਾ। ਤੇ ਸਾਧ ਸੰਗਤ, ਜੇ ਕੋਈ ਜੀਰੇ ਵਾਲਾ ਜਾਂ ਕੋਈ ਵਲਟੋਹੇ ਵਾਲਾ, ਉਹਨਾਂ ਨੂੰ ਤੇ ਤੁਸੀਂ ਜਾਣਦੇ ਵੀ ਨਹੀਂ, ਤੇ ਜੇ ਕੋਈ ਕੰਮ ਪਿਆ ਜਾਣਾ ਕਿੱਥੇ ਆ, ਜਦੋਂ ਤੁਸੀਂ ਜਾਣਦੇ ਹੀ ਨਹੀਂ। ਤੇ ਇੱਕ ਹੋਰ, ਇਹ ਜਦੋਂ ਜਿੱਤ ਜਾਂਦੇ, ਵੋਟਾਂ 'ਚ ਆਉਂਦੇ ਆ, ਜਦੋਂ ਜਿੱਤ ਜਾਂਦੇ ਆ ਮੁੜ ਕੇ ਅੰਮ੍ਰਿਤਸਰ ਤੇ ਚੰਡੀਗੜ੍ਹ ਹੀ ਲੱਭਦੇ ਆ। ਆਹ ਹੁਣ ਇੱਥੋਂ ਪੱਟੀਓਂ ਜਿਹੜਾ ਸਾਬਕਾ ਐਮਐਲਏ ਆ ਕਾਂਗਰਸ ਦਾ, ਇਹ ਸਾਧ ਸੰਗਤ ਜਦੋਂ ਜਿੱਤਿਆ ਨਹੀਂ ਸੀ ਨਾ, ਉਦੋਂ ਇਹਨੇ ਕੋਠੀ ਲਈ ਇੱਥੇ ਗਾਰਡਨ ਕਲੋਨੀ, ਤੇ ਲੋਕਾਂ ਨੂੰ ਆਖੇ ਮੈਂ ਇੱਥੇ ਰਹਿ ਕੇ ਸੇਵਾ ਕਰੂੰਗਾ। ਇਹਨੂੰ ਤਾਂ ਨਹੀਂ ਲੋਕ ਵੋਟਾਂ ਪਾਉਂਦੇ ਵੀ ਇਹ ਮਾਲਵੇ ਚੋਂ ਆਇਆ, ਲੋਕੀ ਕਹਿੰਦੇ ਨੇ ਇਹਦਾ ਪਤਾ ਕੋਈ ਨਹੀਂ ਥਾਂ ਟਿਕਾਣਾ ਕਿੱਥੋਂ ਦਾ, ਇਹਨੂੰ ਵੋਟ ਪਾਵਾਂਗੇ ਲੱਭਾਂਗੇ ਕਿੱਥੋਂ। ਇਹਨੇ ਗਾਰਡਨ ਕਲੋਨੀ ਕੋਠੀ ਲਈ, ਕਹਿੰਦਾ ਵੀ ਮੈਂ ਇੱਥੇ ਰਹਿ ਕੇ ਲੋਕਾਂ ਦੇ ਕੰਮ ਕਰਿਆ ਕਰੂੰ, ਇੱਥੇ ਰਹਿ ਕੇ ਫੈਸਲੇ ਕਰਿਆ ਕਰੂੰ। ਸਾਧ ਸੰਗਤ, ਜਿੱਦਣ ਜਿੱਤ ਗਿਆ, ਜਿੱਤਣ ਤੋਂ ਤੀਜੇ ਦਿਨ ਹੀ ਇਹ ਕੋਠੀ ਵੇਚ ਕੇ ਅੰਮ੍ਰਿਤਸਰ ਚਲ ਗਿਆ। ਤੇ ਕਿਸੇ ਨੇ ਆਖਿਆ ਵੀ ਤੂੰ ਤੇ ਨਾ ਮੈਂ ਕੋਠੀ ਵੇਚਣੀ ਨਹੀਂ, ਇੱਥੇ ਰਹਿਣਾ। ਤੇ ਉਹਨੂੰ ਆਂਦਾ ਜੇ ਆਪਾਂ ਇੱਥੇ ਕੋਠੀ ਰੱਖੀ, ਇੱਕ ਬੰਦਾ ਰੱਖਣਾ ਪੈਣਾ, ਜੇ ਕੋਈ ਭੈਣ ਭਰਾ ਆਏ ਤਾਂ ਉਹਨੂੰ ਚਾਹ ਪਾਣੀ ਪਿਆਉਣਾ ਪੈਣਾ। ਉਹ ਬੰਦਾ ਜਿਹੜਾ ਚਾਹ ਪਾਣੀ ਤੋਂ ਡਰਦਾ ਕੋਠੀ ਵੇਚ ਕੇ ਅੰਮ੍ਰਿਤਸਰ ਨਿਕਲ ਗਿਆ।
ਉਹਨੂੰ ਵੋਟਾਂ ਪਾ ਕੇ ਕੀ ਕਰਨਾ ਜੇ? ਮੈਂ ਕਾਂਗਰਸ ਦੇ ਐਮਐਲਏ ਸਾਬਕਾ ਦੀ ਗੱਲ ਕਰਦਾ, ਕੋਠੀ ਤਾਂ ਹੀ ਵੇਚੀ ਵੀ ਚਾਹ ਨਾ ਪਿਉਣੀ ਪਵੇ। ਉਹ ਜਿਹੜਾ ਬੰਦਾ ਘੁੱਟ ਪਾਣੀ ਤੇ ਘੁੱਟ ਚਾਹ ਤੋਂ ਆਪਦਾ ਘਰ ਵੇਚ ਕੇ ਅੰਮ੍ਰਿਤਸਰ ਨਿਕਲ ਗਿਆ, ਉਹ ਐਮਐਲਏ ਬਣਾਉਣ ਦੇ ਜਾਂ ਉਹ ਵੋਟਾਂ ਪਾਉਣ ਦੇ ਕਾਬਲ ਹੈਗਾ? ਹੱਥ ਖੜ੍ਹੇ ਕਰਕੇ ਦੱਸਿਓ। ਇਹੋ ਜਿਹੇ ਬੰਦੇ ਨੂੰ ਵੋਟ ਨਾ ਪਾਇਓ ਜਿਹੜੇ ਚਾਹ ਤੋਂ ਡਰਦੇ। ਜਿਹੜਾ ਚਾਹ ਨਹੀਂ ਪਿਆਉਂਦਾ, ਤੁਹਾਡਾ ਕੰਮ ਕੀ ਕਰੂਗਾ? ਕਿ ਕਹਿੰਦੇ ਜਦੋਂ ਮਰਜ਼ੀ ਆਇਓ, ਅੱਧੀ ਰਾਤ ਵੀ ਆਓਗੇ, ਤੁਹਾਡੇ ਸਾਰੇ ਕੰਮ ਕਰਾਂਗੇ। ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਵੇਖੋ, ਤੁਹਾਡਾ ਭਰਾ ਜਿੱਤਦਿਆਂ ਹੀ ਮੰਤਰੀ ਬਣ ਗਿਆ। ਮੈਨੂੰ ਮਾਨ ਸਾਹਿਬ ਨੇ ਚੰਡੀਗੜ੍ਹ ਕੋਠੀ ਦਿੱਤੀ ਆ, ਪਰ ਮੈਂ 4 ਦਿਨ ਹਫ਼ਤੇ 'ਚ, ਵੀਰ, ਸ਼ੁੱਕਰ ਤੇ ਸ਼ਨੀ।
ਮੈਂ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਵਾਰਡ ਨੰਬਰ 14 ਦੇ ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਤੇ ਛੋਟੇ ਵੱਡੇ ਵੀਰ, ਜਿਹੜੇ 2 ਘੰਟਿਆਂ ਤੋਂ ਇੱਥੇ ਆ ਕੇ ਸਰਦਾਰ laljitsinghbhullar ਦਾ ਸਵਾਗਤ ਕਰਨ ਲਈ ਰੁਕੇ ਹੋਏ ਆ, ਤੇ ਵੇਖੋ ਕਿੱਡੀ ਵੱਡੀ ਅੱਜ ਇਹਨਾਂ ਨੇ ਇੱਕ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਦਿੱਤਾ ਵਾ। ਇਹ ਇੱਕ ਪਿਆਰ ਆ ਜੁੜਿਆ ਪਿਛਲੇ 20-25 ਸਾਲਾਂ ਤੋਂ ਵਾਰਡ ਨਾਲ ਮੇਰਾ ਪਿਆਰ ਆ। ਅੱਜ ਇੱਕ ਇੱਕ ਫੋਨ ਹੀ ਲਾਇਆ, ਮੈਂ ਕਿਸੇ ਦੇ ਘਰ ਵੀ ਨਹੀਂ ਗਿਆ। ਇੱਕ ਫੋਨ ਲਾਉਣ ਦੇ ਨਾਲ ਹੀ ਵੇਖੋ ਕਿੱਡਾ ਰੱਬ ਨੇ ਮਿਹਰ ਕੀਤੀ ਆ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਦੋ ਸ਼ਬਦ ਕੀਮਤੀ ਕਹਿਣਾ। ਠੀਕ 7 ਵਜੇ ਇਸ਼ਨਾਨ ਪਾਣੀ ਕਰਕੇ ਰੱਬ ਦਾ ਨਾਮ ਲੈ ਕੇ, ਇਹ ਤੁਹਾਡਾ ਆਪਣਾ ਕਰਿਆਨਾ ਸਟੋਰ ਆ।